ਵਿੱਚ ਕਹਿਣੀ ਚਾਹੁੰਦਾ ਜੀ ਢਿੱਲੋਂ ਸਾਹਿਬ, ਇੱਕ ਬੱਕਰੀ ਦਾ ਬੱਚਾ ਆਪਾਂ ਪਾਲ ਲਈਏ ਜਾਂ ਕੁੱਤੇ ਦਾ ਬੱਚਾ ਪਾਲ ਲਈਏ, ਜੇ ਕਿਸੇ ਨੂੰ ਦੇਣਾ ਪਵੇ ਤਾਂ ਬੜੀ ਤਕਲੀਫ ਦਿੰਦਾ ਇੱਕ ਜਾਨਵਰ ਵੀ। ਪਰ ਲੋਕ ਧੀਆਂ ਪਾਲ ਕੇ ਐਡੀਆਂ ਕਰਦੀਆਂ, ਉਹਨਾਂ ਨੂੰ ਚੰਗੀਆਂ ਡਿਗਰੀਆਂ ਕਰਾਉਂਦੇ, ਪੜ੍ਹਾਉਂਦੇ ਆ, ਜਾਂ ਕੋਈ ਡਾਕਟਰ ਬਣਾਉਂਦਾ, ਕੋਈ ਇੰਜੀਨੀਅਰ ਬਣਾਉਂਦਾ, ਕੁਛ ਵੀ ਆ, ਬੜੇ ਚਾਵਾਂ ਦੇ ਨਾਲ ਉਹਨਾਂ ਨੂੰ ਵਿਆਹੁੰਦੇ ਆ। ਇੱਕ ਜਾਨਵਰ ਦੇਣਾ ਬੜਾ ਔਖਾ, ਤੇ ਲੋਕ ਆ ਜਿਹੜੇ ਮਾਪੇ ਆਪਣੇ ਦਿਲ ਤੇ ਪੱਥਰ ਰੱਖ ਕੇ ਉਹ ਦੂਜੇ ਦੇ ਹਵਾਲੇ ਕਰਦੇ ਵੀ ਸਾਡੀ ਧੀ ਦੀ ਰੱਖਿਆ ਕਰੀ, ਸਾਰਾ ਕੁਝ ਕਰੀ। ਸਮਾਜ ਨੂੰ ਸਿਰਜਣਾ ਹੁੰਦਾ ਔਰਤ ਨੇ, ਪਰ ਸਾਡੇ ਜਿਹੜੇ ਸਮਾਜ ਆ ਭਾਰਤ ਦੇ ਵਿੱਚ, ਜਿਹੜੀ ਰਾਖਸ਼ ਬੁੱਧੀ ਵਾਲੇ ਲੋਕ ਆ, ਉਹ ਇਹ ਗੱਲਾਂ ਨਹੀਂ ਸਮਝਦੇ। ਇਹ ਵਾਕਿਆ ਅਵੇਅਰਨੈਸ ਦੀ ਘਾਟ ਆ ਜਾਂ ਰਾਖਸ਼ ਜ਼ਿਆਦੇ ਆ। ਖਾਸ ਕਰਕੇ ਜਦੋਂ ਦੀ ਇਹ ਸਰਕਾਰ ਆਈ ਆ, 10-11 ਸਾਲ ਹੋ ਗਏ, ਤਾਂ ਰਾਖਸ਼ ਵੀ ਜ਼ਿਆਦੇ ਬਣ ਗਏ। ਢਿੱਲੋਂ ਸਾਹਿਬ, ਖਾਲਸਾ ਪੰਥ ਦੇ ਹਿੱਤਾਂ ਨਾਲ ਕਦੇ ਸਮਝੌਤਾ ਨਹੀਂ ਕਰਾਂਗੇ, ਫੇਰ ਫੜ ਮਾਰਤੀ ਜੀ ਪ੍ਰਧਾਨ ਸਾਹਿਬ ਨੇ।
ਬਿਲਕੁਲ ਜੀ, ਕੱਲ ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ ਇੱਕ ਇਕੱਠ ਹੁੰਦਾ ਹੈ।
ਹੂੰ ਹੂੰ
ਇਹ ਇਕੱਠ ਜਿਹੜਾ ਹੁੰਦਾ ਹੈ, ਇਕੱਠ ਦੋ ਹੁੰਦੇ ਆ। ਇੱਕ ਹੁੰਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਭਾਵ ਬਾਦਲ ਅਕਾਲੀ ਦਲ ਵੱਲੋਂ, ਤੇ ਦੂਜਾ ਜਿਹੜੇ ਹੈਗੇ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਤੇ ਉਹਨਾਂ ਦੇ ਪਰਿਵਾਰ ਵੱਲੋਂ।
ਜੀ।
ਉਹਨਾਂ ਵੱਲੋਂ ਦੋ ਇਕੱਠ ਕੱਲ ਜਿਹੜੀ ਹੈਗੀ ਆ ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ ਹੁੰਦੀ ਹੈ।
ਜੀ।
ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਹੈਗੇ ਆ, ਉਹਨਾਂ ਨੇ ਉੱਥੇ ਵਾਅਦਾ ਕੀਤਾ ਕਿ ਜੀ ਮੈਂ ਕਦੇ ਵੀ ਜਿਹੜੀ ਹੈ ਪਿੱਠ ਨਹੀਂ ਦਿਖਾਊਂਗਾ ਪੰਥ ਨੂੰ ਔਰ ਪੰਥ ਦੀ ਮੈਂ ਗੱਲ ਕਰੂੰਗਾ। ਫਿਰ ਉੱਥੇ ਉਹਨਾਂ ਨੇ ਨਿਹੋਰਾ ਦਿੱਤਾ ਹੈ, ਮੈਨੂੰ ਸਮਝ ਨਹੀਂ ਆ ਰਹੀ ਕਿ ਘਰੇ ਪਤਾ ਨਹੀਂ ਤਾਂ ਰਾਏ ਮਸ਼ਵਰਾ ਨਹੀਂ ਹੁੰਦਾ, ਪਤਾ ਨਹੀਂ ਗੱਲ ਇਹ ਹੈ ਕਿ ਲੋਕਾਂ ਨੂੰ ਇੰਨਾ ਬੇਵਕੂਫ ਸਮਝ ਲਿਆ ਜਾਂਦਾ ਕਿ ਇਹਨਾਂ ਨੂੰ ਕੀ ਪਤਾ ਹੈ। ਤੁਸੀਂ ਦੇਖੋ, ਪਿਛਲੇ ਦਿਨਾਂ ਦੇ ਵਿੱਚ ਜੋ ਪਾਰਲੀਮੈਂਟ 'ਚ ਬੋਲਣ ਦਾ ਮੌਕਾ ਮਿਲਿਆ ਸੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਤਾਂ ਹਰਸਿਮਰਤ ਕੌਰ ਬਾਦਲ ਨੇ ਉੱਥੇ ਡਿਮਾਂਡ ਕੀਤੀ ਸੀ ਕਿ ਦੱਸਿਆ ਜਾਵੇ ਕਿ ਅੰਮ੍ਰਿਤਪਾਲ ਸਿੰਘ ਜੀ ਨੂੰ ਲੋਕਾਂ ਨੇ ਪਾਰਲੀਮੈਂਟ ਲਈ ਚੁਣਿਆ ਵਾ, ਉਹ ਬੰਦਾ ਜੇਲ੍ਹ 'ਚ ਕਿਉਂ ਬੰਦ ਹੈ, ਉਹਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ?
ਜੀ।
ਇਹ ਹਰਸਿਮਰਤ ਕੌਰ ਬਾਦਲ ਕਹਿੰਦੀ ਹੈ। ਪਰ ਸੁਖਬੀਰ ਸਿੰਘ ਬਾਦਲ ਕੀ ਕਹਿੰਦੇ? ਕਹਿੰਦੇ ਯਾਰ ਇਹ ਤਾਂ ਸਾਲ ਹੀ ਨਹੀਂ ਹੋਇਆ, ਸਾਲ ਡੂਢ ਸਾਲ ਹੋਇਆ, ਚੀਕਾਂ ਨਿਕਲੀਆਂ ਪਈਆਂ। ਪਰਿਵਾਰ ਵਾਲੇ ਕਹਿੰਦੇ ਆਪਦੇ ਮੁੰਡੇ ਨੂੰ ਛੁਡਾਉਣ ਵਾਸਤੇ ਇਕੱਠ ਕਰੀ ਜਾਂਦੇ ਔਰ ਨਾਲ ਉਹ ਕਹਿੰਦੇ ਆ ਜਿਹੜੇ ਬੈਠੇ ਸਟੇਜ ਤੇ ਉਹਨਾਂ ਵੱਲ ਸਾਰਿਆਂ ਨੂੰ ਕਹਿੰਦੇ ਆ ਜੀ NSA, ਕਹਿੰਦੇ ਮੇਰੇ ਤਾਂ ਫਾਦਰ ਵੀ ਜਿਹੜੇ NSA 'ਚ 16 ਸਾਲ ਅੰਦਰ ਰਹੇ ਹੈ, ਇਹਨਾਂ ਸਾਰਿਆਂ ਤੇ NSA ਲੱਗਿਆ ਮੇਰੇ ਖਿਆਲ ਮੁਤਾਬਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਮੇਰੇ ਤਾਂ ਜਾਣਕਾਰੀ ਦੀ ਨਹੀਂ ਇੱਕ ਤੇ NSA ਲੱਗਿਆ ਹੋਊਗਾ ਤਾਂ ਇੱਕ ਅੱਧੀ ਵਾਰ ਲੱਗਿਆ ਹੋਊ।
ਜੀ। ਜੀ।
ਰਹੀ ਗੱਲ ਜਦੋਂ ਗੱਲ ਕਰਦੇ ਕਿ ਮੇਰੇ ਪਿਤਾ 16 ਸਾਲ ਜੇਲ੍ਹ 'ਚ ਬੰਦ ਰਹੇ ਹੈ, ਜੇ ਆਪਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਪੋਲਿਟਿਕਸ ਦੇ ਵਿੱਚ ਆਏ ਹੈ 1957 ਚੋਂ ਪਹਿਲੀ ਵਾਰੀ ਵਿਧਾਨ ਸਭਾ ਦੀ ਚੋਣ ਲੜਦੇ ਹੈ, ਉਦੋਂ ਤੋਂ ਲੈ ਕੇ ਜਿੰਨੇ ਅਕਾਲੀ ਮੋਰਚੇ ਲੱਗੇ ਹੈ, ਜਿੰਨੀਆਂ ਨਜ਼ਰਬੰਦੀਆਂ ਹੋਈਆਂ, ਜੇ ਸਾਰੀਆਂ ਜੋੜ ਲਈਏ ਚੰਦੀ ਸਾਹਿਬ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਟੋਟਲ ਨਜ਼ਰਬੰਦੀ, ਚਾਹੇ ਉਹ ਰੈਸਟ ਹਾਊਸਾਂ ਦੇ ਵਿੱਚ ਹੋਵੇ ਤੇ ਚਾਹੇ ਉਹ ਜੇਲ੍ਹ ਦੇ ਵਿੱਚ ਹੋਵੇ, ਇਹ 4-5 ਸਾਲ ਤੋਂ ਵੱਧ ਬਣਦੀ ਨਹੀਂ ਸਾਰੇ ਦੀ ਸਾਰੀ।
ਜੀ। ਜੀ।
ਮੈਂ ਕੱਲੇ ਕੱਲੀਆਂ ਤਰੀਕਾਂ ਕੱਢ ਕੇ ਮੇਰੇ ਕੋਲ ਸਾਰਾ ਰਿਕਾਰਡ ਪਿਆ। ਹਾਲਾਂਕਿ ITI ਰਾਹੀਂ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਮਿਲਦੀ, ਲੇਕਿਨ ਜਦੋਂ ਅਸੀਂ ਅਕਾਲੀ ਮੋਰਚਿਆਂ ਦਾ ਦੇਖਦੇ ਕਿ ਕਿਹੜਾ ਮੋਰਚਾ ਕਦੋਂ ਲੱਗਿਆ ਸੀ, ਕਿੰਨੇ ਦਿਨ ਲੱਗਿਆ ਸੀ, ਜੇ ਸਾਰੀਆਂ ਕਰ ਦਈਏ ਤੇ ਉਹ 4-5 ਸਾਲ ਤੋਂ ਵੱਧ ਨਹੀਂ ਮਿਲਦੀ।
ਹੂੰ ਹੂੰ
ਤੇ 16 ਸਾਲ ਜਿਹੜੀ ਉਹ ਕਹਿੰਦੇ ਜੀ ਉਹ ਰਹੇ ਹੈ, ਨੈਲਸਨ ਮੰਡੇਲਾ ਨਾਲੋਂ ਵੀ ਕਈ ਵਾਰੀ ਕੱਦ ਵੱਡਾ ਬਣਾ ਦਿੰਦੇ ਹੈ।
ਹੂੰ ਹੂੰ ਜੀ।
ਔਰ ਅੱਜ ਦੀ ਜਿਹੜੀ ਤਾਰੀਖ ਹੈ, ਅੱਜ ਦੀ ਤਾਰੀਖ ਦੇ ਵਿੱਚ ਜਿਹੜੀ ਅਕਾਲੀ ਲੀਡਰਸ਼ਿਪ ਹੈ, ਉਸ ਅਕਾਲੀ ਲੀਡਰਸ਼ਿਪ ਵੱਲੋਂ ਬੰਦਾ ਆਪਾਂ ਦੇਖੀਏ ਤਾਂ ਮੈਨੂੰ ਇਹ ਲੱਗਦੀ ਹੈ ਵੀ ਜਿਹੜੇ ਬੰਦੇ ਉਹਨਾਂ ਦੇ ਵਿੱਚ ਉਹਨਾਂ ਵਿਰਸਾ ਸਿੰਘ ਬਲਟੋਹਾ ਜ਼ਰੂਰ ਹੋ ਸਕਦਾ ਹੈ, ਕਿਉਂਕਿ ਵਿਰਸਾ ਸਿੰਘ ਬਲਟੋਹਾ ਹੋਣੀ ਜਿਹੜੇ ਹੈ ਇਹ ਫੜੇ ਗਏ ਸੀ ਦਰਬਾਰ ਸਾਹਿਬ 'ਚ ਆਪਰੇਸ਼ਨ ਬਲੂ ਸਟਾਰ ਵੇਲੇ, ਉਦੋਂ 4-5 ਸਾਲ ਇਹ ਵੀ ਅੰਦਰ ਬੰਦ ਰਹੇ ਆ।
ਹੂੰ ਹੂੰ ਜੀ। ਬਿਲਕੁਲ ਜੀ।
ਔਰ ਨਾਲ ਦੂਜੇ ਜਿਹੜੇ ਗਿੱਲ ਸਾਹਿਬ ਪੱਟੀ ਤੋਂ MLA ਹੁੰਦੇ ਸੀ,
ਹਰਮਿੰਦਰ ਗਿੱਲ, ਹਾਂਜੀ।
ਹਰਮੰਦਰ ਸਿੰਘ ਗਿੱਲ ਸਾਹਿਬ, ਉਹ ਵੀ ਰਹੇ, ਇਕੱਠੇ ਅੰਦਰ ਰਹੇ ਹੈ।
ਜੀ ਜੀ
ਇਹ ਕੋਈ ਹੈ ਇੱਕ ਅਕਾਲੀ ਦਲ 'ਚ ਹੈ, ਇੱਕ ਕਾਂਗਰਸ ਦੇ ਵਿੱਚ ਹੈ। ਜਿਹੜੀ ਅੱਜ ਦੀ ਲੀਡਰਸ਼ਿਪ ਹੈ ਇਨਕਲੂਡਿੰਗ ਸਰਦਾਰ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤਾਂ ਕੁਝ ਦਿਨ ਅੰਦਰ ਰਹੇ ਹੈ ਤੇ ਰਹੇ ਕਿੱਥੇ ਹੈ? ਪਟਿਆਲਾ ਜੇਲ੍ਹ 'ਚ। ਕੇਸ ਕਿਹੜੇ 'ਚ ਰਹੇ ਹੈ ਜੀ? ਕਰਪਸ਼ਨ ਦੇ ਕੇਸ। ਸੋਮਿਆਂ ਤੋਂ ਬਾਅਦ ਜਾਇਦਾਦ ਬਣਾਉਣ ਦਾ ਕੇਸ ਇਹਨਾਂ ਤੇ ਬਣਾਇਆ ਸੀ ਸੁਖਬੀਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ। ਬਾਅਦ 'ਚ ਇਹਨਾਂ ਦੀ ਸਰਕਾਰ ਬਣ ਗਈ ਸੀ ਤੇ ਉਹ ਸਾਰੇ ਬੰਦੇ ਗਵਾਹੀਆਂ ਗੁਈਆਂ ਮੁੱਕਰ ਗਏ ਸੀ, ਇਹ ਬਰੀ ਹੋ ਗਏ ਸੀ।
ਜੀ ਜੀ।
ਸੋ ਜਿਹੜੀ ਇਹ ਗੱਲ ਕਹਿ ਦੇਣੀ ਹੈ ਕਿ ਆਹ ਸਾਰੇ ਬੰਦੇ ਆ ਜੀ ਇਹਨਾਂ ਨੇ NSC case ਕੱਟਿਆ, ਇਹ ਗੱਲ ਕੋਈ ਠੀਕ ਨਹੀਂ। ਰਹੀ ਗੱਲ ਜਿਹੜੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਾਂ ਸਾਨੂੰ ਮੌਕਾ ਦਿਓ, ਨਿਹੋਰਾ ਮਾਰਦੇ ਹੋ ਪੰਥ ਨੂੰ ਕਿ ਜੀ ਤੁਸੀਂ ਆਪਣੇ ਤੇ ਬਗਾਨੇ ਦਾ ਕੋਈ ਜਿਹੜਾ ਖਿਆਲ ਨਹੀਂ ਰੱਖਦੇ।
ਹੂੰ
ਪੰਥ ਨੇ ਬੜੇ ਵਾਰੀ ਇਹਨਾਂ ਨੂੰ ਪਾਵਰ ਬਖਸ਼ੀ ਹੈ, ਜੇ ਪਾਵਰ ਸੰਭਾਲ ਨਹੀਂ ਸਕਦੇ ਤੇ ਦੱਸੋ ਪੰਥ ਦਾ ਕਸੂਰ ਹੈ ਕਿ ਇਹਨਾਂ ਦਾ ਕਸੂਰ ਹੈ?
ਬਿਲਕੁਲ ਜੀ।
ਕਿਹਨੇ ਕਿਹਾ ਸੀਗਾ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਹੈ ਬੁਰਜ ਜਵਾਹਰ ਸਿੰਘ ਵਾਲਾ ਤੋਂ, ਸਰਦਾਰ ਬਹਾਦਰ ਤੁਹਾਡਾ ਰਾਜ ਸੀ, ਤੁਹਾਡੇ ਕੋਲੇ ਗ੍ਰਹਿ ਵਿਭਾਗ ਸੀ, ਪੁਲਿਸ ਤੁਹਾਡੇ ਮਤਹਿਤ ਸੀ, ਤੁਹਾਡੀਆਂ ਬਾਹਾਂ ਕਿਹਨੇ ਫੜੀਆਂ ਸੀ? ਕਿਹਨੇ ਕਿਹਾ ਸੀ ਕਿ ਤਫਤੀਸ਼ ਨਾ ਕਰੋ, ਉਹਨਾਂ ਬੰਦਿਆਂ ਦੀ ਸ਼ਨਾਖਤ ਨਾ ਕਰੋ, ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਨਾ ਕਰੋ ਜਿਨ੍ਹਾਂ ਨੇ ਗੁਰੂ ਸਾਹਿਬ ਚੋਰੀ ਕੀਤੇ ਹੈ?
ਹੂੰ
ਗੁਰੂ ਸਾਹਿਬ ਦਾ ਸਰੂਪ ਚੋਰੀ ਹੁੰਦੇ ਆ, ਇਸ਼ਤਿਹਾਰ ਲੱਗਦੇ ਆ, ਸਿੱਖਾਂ ਨੂੰ ਚੁਣੌਤੀ ਦਿੱਤੀ ਜਾਂਦੀ ਹੈ, ਕਾਰਵਾਈ ਫੇਰ ਨਹੀਂ ਹੁੰਦੀ। ਕੁਝ ਜਥੇਬੰਦੀਆਂ ਨੇ ਮਿਲ ਕੇ ਤੱਥ ਖੋਜ ਕਮੇਟੀ ਬਣਾਈ। ਤੱਥ ਖੋਜ ਕਮੇਟੀ ਨੇ ਜਿਨ੍ਹਾਂ ਲੋਕਾਂ ਵੱਲ ਉਂਗਲਾਂ ਕੀਤੀਆਂ, ਸ਼ੱਕ ਜ਼ਾਹਰ ਕੀਤਾ ਕਿ ਇਹ ਲੋਕ ਹੋ ਸਕਦੇ ਆ।
ਹੂੰ ਜੀ।
ਬਾਅਦ ਦੀ ਜਾਂਚ ਨੇ, ਕੁੰਵਰ ਵਿਜੇ ਪ੍ਰਤਾਪ ਸਿੰਘ ਵਾਲੀ ਜਾਂਚ ਨੇ ਸਾਬਤ ਕਰਤਾ ਕਿ ਬੰਦੇ ਉਹੀ ਸੀ ਤੇ ਬਚਾਉਣ ਵਾਲੇ ਕੌਣ ਸੀ?
ਜੀ।
ਤੁਸੀਂ ਸੀ। ਔਰ ਤੁਸੀਂ ਇਹ ਦੇਖੋਗੇ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਵਾਲਿਆਂ ਤੇ ਡਾਂਗ ਫੇਰੀ, ਗੋਲੀਆਂ ਚਲਾਈਆਂ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਕੁਝ ਲੋਕ ਭੱਜ ਕੇ ਆ ਗਏ ਬਹਿਬਲ ਕਲਾਂ ਵਾਲੇ ਪਾਸੇ, ਉੱਥੇ ਗੋਲੀਆਂ ਚੱਲਦੀਆਂ, ਦੋ ਬੰਦੇ ਸ਼ਹੀਦ ਕੀਤੇ ਜਾਂਦੇ ਆ।
ਹੂੰ ਹੂੰ ਜੀ।
ਔਰ ਤੁਸੀਂ FIR ਨਹੀਂ ਦਰਜ ਕਰਦੇ। ਜੇ 8 ਦਿਨਾਂ ਬਾਅਦ FIR ਦਰਜ ਹੁੰਦੀ ਹੈ ਤੇ ਉਹਦੇ ਵਿੱਚ ਲਿਖਿਆ ਜਾਂਦਾ ਕਿ ਪੁਲਿਸ ਅਣਪਛਾਤੀ ਹੈ।
ਹੂੰ ਹੂੰ ਜੀ।
ਫਿਰ ਪੰਥ ਦਾ ਕੀ ਕਸੂਰ ਹੈ? ਪੰਥ ਕੀ ਕਰੇ ਜਦੋਂ ਤੁਹਾਨੂੰ ਰਾਜ ਭਾਗ ਦਿੱਤਾ, ਤੁਸੀਂ ਰਾਜ ਧਰਮ ਨਿਭਾਉਂਦੇ ਨਹੀਂ, ਤਾਂ ਉਹਦੇ ਵਿੱਚ ਪੰਥ ਕੀ ਕਰੇ?
ਹੂੰ ਹੂੰ
ਹਾਂ, ਕੱਲ ਇੱਕ ਗੱਲ ਹੈ ਕਿ ਜਿਹੜੇ ਸਾਰਾ ਕੁੱਭ ਘਵਾਟ ਕੱਢਿਆ ਉਹ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਹੋਰਾਂ ਦਾ ਜਿਹੜਾ ਇਕੱਠ ਸੀ ਉਹਦੇ ਖਿਲਾਫ ਕੱਢਿਆ।
ਹੂੰ ਹੂੰ
ਅਗਲੀ ਗੱਲ ਤੁਸੀਂ ਦੇਖੋ ਕਿ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਵੀ ਵੰਡ ਕੀਤੀ ਗਈ।
ਅਸੀਂ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ ਸਰਦਾਰ ਗੁਰਦੀਪ ਸਿੰਘ ਖੇੜਾ ਦਾ।
ਜੀ।
34 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ 'ਚ ਬੈਠੇ ਆ। ਪਹਿਲਾਂ ਉਹ ਬਾਹਰ ਸੀ, ਫਿਰ ਉਹਨਾਂ ਨੂੰ ਪੰਜਾਬ 'ਚ ਟ੍ਰਾਂਸਫਰ ਕਰਤਾ ਸੀ।
ਜੀ।
ਉਹ ਪਿਛਲੇ ਸਮੇਂ 'ਚ ਬਿਮਾਰ ਵੀ ਰਹੇ ਹੈ। ਪਿੰਡ ਉਹਨਾਂ ਦਾ ਵੀ ਜੱਲੂ ਖੇੜਾ ਹੈ। ਉਹਨਾਂ ਦੀ ਕੁਰਬਾਨੀ ਬਹੁਤ ਜ਼ਿਆਦਾ, ਆਪਾਂ ਇੱਕ ਨਹੀਂ ਕਹਿ ਸਕਦੇ। ਅਜੇ ਤੱਕ ਵੀ ਉਹ ਜੇਲ੍ਹ ਦੇ ਵਿੱਚੋਂ ਆਉਂਦੇ, ਗਾਇਬ ਗਾਇਬ ਪੈਰੋਲ ਤੇ ਵੀ ਆਉਂਦੇ।
ਜੀ।
ਉਹ ਕੱਲ ਆਏ, ਕੱਲ ਉਹਨਾਂ ਨੂੰ ਵੀ ਇਸਤੇਮਾਲ ਕੀਤਾ ਗਿਆ, ਇਲਜ਼ਾਮ ਲਾਏ ਗਏ। ਉਹਦੇ 'ਚ ਮੇਰਾ ਨਹੀਂ ਖਿਆਲ ਵੀ ਦਾਦੂਵਾਲ ਤਾਂ, ਜਿਹੜਾ ਬਲਜੀਤ ਸਿੰਘ ਦਾਦੂਵਾਲ ਤਾਂ ਉਸ ਵੇਲੇ ਕਿਸੇ ਗਿਣਤੀ ਮਿੰਤੀ 'ਚ ਨਹੀਂ ਜਦੋਂ ਦੀਆਂ ਗੱਲਾਂ ਕਰਦੇ ਆ।
ਹੂੰ ਹੂੰ
ਬਲਜੀਤ ਸਿੰਘ ਦਾਦੂਵਾਲ, ਪ੍ਰੇਮ ਸਿੰਘ ਚੰਦੂ ਮਾਜਰਾ, ਜਿਹੜੇ ਸਿੱਖ ਲੀਡਰ ਹੈ ਉਹਨਾਂ ਦੇ ਵਿੱਚੋਂ ਤੁਹਾਡੇ ਦਿੱਲੀ ਵਾਲੇ ਹੋ ਗਏ, ਕਾਲਕਾ ਜੀ ਹੋ ਗਏ, ਆਪਣਾ ਕਲਕੱਤਾ ਹੋ ਗਿਆ ਮਨਜਿੰਦਰ ਸਿੰਘ, ਇਹਨਾਂ ਸਾਰਿਆਂ ਤੋਂ ਕੱਲ ਉਹਨਾਂ ਦੇ ਜਿਹੜੇ ਉਹਨਾਂ ਦੇ ਮੂੰਹ ਦੇ ਵਿੱਚੋਂ ਜਿਹੜੀ ਹੈ ਉਹ ਕਹਾਇਆ ਗਿਆ ਕਿ ਇਹ ਬੰਦੇ ਸਿਮਰਨਜੀਤ ਸਿੰਘ ਮਾਨ ਹੋਰੀ ਇਹ ਜੀ ਤਾਂ ਪੈਸੇ ਲੈਂਦੇ ਆ, ਸ਼ਹੀਦਾਂ ਦੇ ਨਾਂ ਦੇ ਉੱਤੇ ਪੈਸੇ ਇਕੱਠੇ ਕਰਦੇ ਆ, ਬੰਦੀਆਂ ਦੇ ਨਾਂ ਦੇ ਉੱਤੇ ਪੈਸੇ ਇਕੱਠੇ ਕਰਦੇ ਆ।
ਜੀ। ਜੀ।
ਇਹ ਸਾਰਾ ਕੁਝ ਕਰਕੇ ਹੁਣ ਇੱਥੇ ਸਮਝ ਨਹੀਂ ਆਉਂਦੀ ਵੀ ਇਹ ਪੰਥਕ ਏਕਤਾ ਵਾਲੀ ਗੱਲ ਕਰਦੇ, ਕਿਹੜੀ ਏਕਤਾ ਕਰਦੇ ਆ।
ਹੂੰ ਹੂੰ
ਦੂਜੇ ਪਾਸੇ ਆਪਾਂ ਦੇਖੀਏ ਤਾਂ ਜਿਹੜੀ ਹੈ ਜਿਹੜਾ ਉਹਨਾਂ ਦਾ ਵੀ ਇਕੱਠ ਹੋਇਆ, ਇਕੱਠ ਉਹ ਵੀ ਤਕੜਾ ਸੀ। ਉਸ ਇਕੱਠ ਦੇ ਵਿੱਚ ਉਹ ਗੱਲ ਕਹਿੰਦੇ ਆ ਕਿ ਜੀ ਹਾਂ ਠੀਕ ਹੈ, ਨੌਜਵਾਨ ਮੁੰਡਾ ਅੰਮ੍ਰਿਤਪਾਲ ਸਿੰਘ, ਜੇ ਉਹਨੇ ਕੋਈ ਗਲਤੀ ਕੀਤੀ ਹੈ, ਗੁਨਾਹ ਕੀਤਾ, ਤਾਂ ਉਹਦੇ ਮੁਤਾਬਕ ਉਹਦੇ ਤੇ ਕੇਸ ਚੱਲੇ, ਮੁਕੱਦਮਾ ਚੱਲੇ।
ਹੂੰ ਜੀ।
ਪਰ ਰੌਲਾ ਇਸ ਗੱਲ ਦਾ ਕਿ ਉਹ ਬੰਦੇ ਤੇ NSA ਕਿਉਂ ਲਾਇਆ ਗਿਆ?
ਹੂੰ
ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਮੇਰੇ ਬਾਪ ਤੇ NSA ਲੱਗਦਾ ਰਿਹਾ, ਤਾਂ ਮਤਲਬ ਤੁਸੀਂ ਜਸਟੀਫਾਈ ਕਰਦੇ ਹੋ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ ਉਹ ਠੀਕ ਕੀਤਾ। ਤੁਹਾਡੀ ਵਾਈਫ ਪਾਰਲੀਮੈਂਟ ਦੇ ਵਿੱਚ ਕਹਿੰਦੀ ਹੈ ਉਹ ਗਲਤ ਕੀਤਾ।
ਹੂੰ
ਮੈਨੂੰ ਸਮਝ ਨਹੀਂ ਆਉਂਦੀ ਕਿ ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਅਜਿਹੇ ਹੱਥਾਂ ਦੇ ਵਿੱਚ ਹੋਵੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਜਿਹੜੀ ਜੀ ਪਾਲਿਸੀ ਕੋਈ।
ਹੂੰ
ਹਾਂ, ਇੱਕ ਗੱਲ ਜ਼ਰੂਰ
ਜੀ।
ਜਿਹੜਾ ਹੈਗਾ ਬਿਕਰਮ ਸਿੰਘ ਮਜੀਠੀਆ ਜ਼ਰੂਰ ਆ ਗਏ।
ਹੂੰ
ਬਿਕਰਮ ਸਿੰਘ ਮਜੀਠੀਆ ਨੇ ਟੋਟਲ ਜਿਹੜੀ ਚਾਂਦਮਾਰੀ ਕੀਤੀ ਹੈ ਉਹ ਕੀਤੀ ਹੈ ਭਗਵੰਤ ਮਾਨ ਤੇ।
ਹੂੰ
ਔਰ ਤੁਸੀਂ ਇਹ ਦੇਖੋਗੇ ਬਿਕਰਮ ਸਿੰਘ ਮਜੀਠੀਆ ਪਿਛਲੇ ਲੰਬੇ ਸਮੇਂ ਤੋਂ ਗੈਰ ਹਾਜ਼ਰ ਸੀ, ਗੈਰ ਮੌਜੂਦ ਸੀ।
ਬਿਲਕੁਲ।
ਮੇਰਾ ਖਿਆਲ ਹੈ ਕੋਈ ਅੰਦਰੂਨੀ ਮਤਭੇਦ ਹੋਣਗੇ।
ਹੂੰ ਹੂੰ
ਇਹ ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਇੱਕ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਪਹਿਲੀ ਵਾਰੀ ਇਹ ਗੱਲ ਕਹੀ ਗਈ ਹੈ ਕਿ ਅਕਾਲੀ ਦਲ ਬਿਕਰਮ ਸਿੰਘ ਮਜੀਠੀਆ ਦੇ ਨਾਲ ਹੈ, ਜਿਹੜਾ ਉਹਦੇ ਖਿਲਾਫ ਇਨਕੁਆਰੀਆਂ ਦੇ ਨਾਂ, ਨਸ਼ਿਆਂ ਦੇ ਕਾਰੋਬਾਰ ਦੇ ਨਾਂ ਥੱਲੇ ਜਿਹੜੀਆਂ ਇਨਕੁਆਰੀਆਂ ਚੱਲਦੀਆਂ ਗਲਤ ਹੈ, ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਇਹ ਗੱਲ ਕਹੀ।
ਹੂੰ ਹੂੰ
ਤੇ ਕੱਲ ਫਿਰ ਬਿਕਰਮ ਸਿੰਘ ਮਜੀਠੀਆ ਨੇ ਆ ਕੇ ਉਹਦਾ ਮੁੱਲ ਵੀ ਮੋੜਿਆ। ਉਹਨੇ ਭਗਵੰਤ ਮਾਨ ਦੇ ਉੱਤੇ ਬਹੁਤ ਵੱਡੀ ਚਾਂਦਮਾਰੀ ਕੀਤੀ ਹੈ।
ਹੂੰ ਹੂੰ
ਇੱਥੋਂ ਤੱਕ ਕਿ ਉਹਨਾਂ ਨੇ ਇੰਟਰਵਿਊ ਦਾ ਹਵਾਲਾ ਦਿੱਤਾ ਜੀ ਉਦੋਂ ਖਾਧੀ ਪੀਤੀ ਹੁੰਦੀ ਹੈ ਆਪਣਾ। ਚਲੋ ਇੱਕ ਪ੍ਰਾਈਵੇਟ ਮਾਮਲਾ, ਬੰਦੇ ਆਪਦਾ ਜੋ ਕੁਝ ਕਰਦੇ ਸਾਰੀ ਦੁਨੀਆ ਨੂੰ ਪਤਾ ਹੈ।
ਹੂੰ
ਪਰ ਜਿਹੜੀ ਕੁੱਲ ਮਿਲਾ ਕੇ ਆਪਾਂ ਦੇਖੀਏ, ਕੱਲ ਜਿਹੜੀ ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ ਇਹਨਾਂ ਦੀ ਕਾਨਫਰੰਸ ਹੋਈ ਹੈ, ਉਸ ਕਾਨਫਰੰਸ ਦੇ ਵਿੱਚ ਜਿਵੇਂ ਤੁਸੀਂ ਵੀ ਪ੍ਰਾਈਵੇਟਲੀ ਕਿਹਾ ਸੀਗਾ ਕਿ ਜੀ ਆਪਾਂ ਨਿੱਜੀ ਗੱਲਬਾਤ ਦੇ ਵਿੱਚ ਇਕੱਠ ਬਹੁਤ ਤਕੜਾ ਕਰ ਗਏ।
ਹੂੰ ਹੂੰ
ਇਕੱਠ ਜਿਹੜਾ ਹੋਣਾ, ਜਿਹੜਾ ਰੈਲੀਆਂ ਦਾ ਇਕੱਠ ਹੋਣਾ ਹੈ, ਮੀਟਿੰਗਾਂ ਦਾ ਇਕੱਠ ਹੋਣਾ ਹੈ ਤੇ ਵੋਟਾਂ ਦਾ ਫਰਕ ਹੁੰਦਾ ਹੈ।
ਜੀ।
ਕਾਂਗਰਸ ਪਾਰਟੀ ਦੇ ਕੋਲੇ 7 ਪਾਰਲੀਮੈਂਟ ਦੇ ਮੈਂਬਰ ਹੈ, ਉਹਨਾਂ ਨੇ ਕੱਲ ਕੋਈ ਉੱਥੇ ਕਾਨਫਰੰਸ ਹੀ ਨਹੀਂ ਕੀਤੀ।
ਜੀ।
ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵੋਟ ਪਰਸੈਂਟੇਜ ਅਕਾਲੀ ਦਲ ਨਾਲੋਂ ਵੱਧ ਹੈ, ਉਹਨਾਂ ਨੇ ਕੋਈ ਕਾਨਫਰੰਸ ਨਹੀਂ ਕੀਤੀ, ਕਿਉਂਕਿ ਜਿਹੜੇ ਹੈਗੇ ਆ, ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਰਿਹਾਈ ਦਾ ਸਵਾਲ ਹੈ, ਨਾਲ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਗਈਆਂ, ਉਹਨਾਂ ਨੇ ਉਹ ਲੜਨੀਆਂ, ਉਹਦੀ ਵੀ ਤਿਆਰੀ ਕਰ ਰਹੇ, ਉਹਨਾਂ ਨੇ ਇਕੱਠ ਕਰ ਲਿਆ।
ਜੀ। ਹੂੰ ਹੂੰ
ਪਰ ਇਹਨਾਂ ਦਾ ਜਿਹੜਾ ਇਕੱਠ ਹੈ, ਉਹ ਇਕੱਠ ਜੇ ਆਪਾਂ ਦੇਖੀਏ, ਇਕੱਠ ਉਹ ਹੈ ਜਿਹੜਾ ਖਾਂਦੇ ਪੀਂਦੇ ਲੋਕਾਂ ਦਾ ਇਕੱਠ ਹੈ, ਕਿਉਂਕਿ ਇਹਨਾਂ ਦੇ ਕੋਲ ਜਿਹੜੇ ਬੰਦੇ ਆ, ਉਹਨਾਂ ਬੰਦਿਆਂ ਨੂੰ ਕਹਿੰਦੇ ਆ ਭਾਈ ਤੁਸੀਂ ਆਪਣੇ ਬੰਦੇ ਲੈ ਆਓ।
ਜੀ।
ਇੱਕ ਇੱਕ ਹਲਕੇ ਦੇ ਵਿੱਚੋਂ 10-10 ਬੰਦੇ ਵੀ ਆ ਗਏ ਤਾਂ ਵੀ 117 ਹਲਕੇ ਜੀ ਕਿੰਨੇ ਹੋ ਗਏ, ਨੇੜੇ ਤੇੜੇ ਦੇ ਬੰਦੇ ਹੋ ਕੇ ਉਹ ਹੋ ਜਾਂਦੇ ਆ।
ਹੂੰ ਹੂੰ ਹੂੰ
ਸਵਾਲ ਇਹ ਹੈ ਕਿ ਅੱਜ ਅਕਾਲੀ ਦਲ ਦੀ ਹਾਲਤ ਕਿਉਂ ਹੋ ਗਈ, ਕਿ ਲੋਕ ਇਹਨੂੰ ਇਗਨੋਰ ਕਿਉਂ ਕਰਦੇ ਆ ਅਕਾਲੀ ਦਲ ਨੂੰ, ਇਹ ਵੇਖਣ ਵਾਲੀ ਗੱਲ ਹੈ।
ਜੀ।
ਇਹ ਜਿੰਨੀ ਦੇਰ ਤੱਕ ਤੁਸੀਂ ਇਹ ਪੜਚੋਲ ਨਹੀਂ ਕਰਦੇ ਕਿ ਲੋਕ ਸਾਡੇ ਨਾਲ ਨਹੀਂ, ਉਨੀ ਦੇਰ ਤੱਕ ਭਾਈ ਸਾਹਿਬ ਤੁਹਾਡੇ ਵਾਸਤੇ ਮੁਸ਼ਕਲ ਹੈ, ਤੁਸੀਂ ਪਾਵਰ 'ਚ ਨਹੀਂ ਆ ਸਕਣਾ ਜੀ।
ਆ ਢਿੱਲੋਂ ਸਾਹਿਬ, ਅਗਲੀ ਖਬਰ ਵੀ ਜਿਹੜੀ ਬੜੀ ਇੰਪੋਰਟੈਂਟ ਹੈ। ਸ਼ਰਦ ਪਵਾਰ ਕਹਿੰਦਾ ਜੀ, ਪ੍ਰਧਾਨ ਮੰਤਰੀ ਅਤੇ ਸਿਸਟਮ ਦਰਮਿਆਨ ਨਹੀਂ ਰਹੀ ਇਕਸੁਰਤਾ।
ਬਿਲਕੁਲ ਚੰਦੀ ਸਾਹਿਬ, ਇਹਦੇ 'ਚ ਇਹ ਹੈ ਕਿ 15 ਅਗਸਤ ਨੂੰ ਜਦੋਂ ਆਪਣਾ ਲਾਲ ਕਿਲੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਨੇ ਭਾਸ਼ਣ ਕੀਤਾ ਹੈ, ਗੱਲਾਂ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਕੀਤੀਆਂ, ਉਹ ਅੱਜ ਵੀ 15 ਅਗਸਤ ਦੀਆਂ ਗੱਲਾਂ ਆਉਂਦੀਆਂ, ਉਹਦੇ 'ਚ ਇਤਰਾਜ਼ ਵੀ ਹੋਇਆ ਕੁਝ ਕੁ ਗੱਲਾਂ ਤੇ, ਜਿਵੇਂ ਕਿ ਰਾਹੁਲ ਗਾਂਧੀ ਜਿਹੜਾ ਵਿਰੋਧੀ ਧਿਰ ਦਾ ਆਗੂ ਹੈ, ਕਾਇਦੇ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਉਹਨੂੰ ਅਗਲੀ ਕਤਾਰ 'ਚ ਬਿਠਾਉਣਾ ਚਾਹੀਦਾ ਸੀ, ਲੇਕਿਨ ਉਹਨੂੰ ਪੰਜਵੀਂ ਕਤਾਰ 'ਚ ਬਿਠਾਇਆ ਕਿੱਥੇ, ਜਿੱਥੇ ਓਲੰਪੀਅਨ ਬੈਠੇ ਸੀ।
ਜੀ। ਹੂੰ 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 ਬਿਲਕੁਲ ਜੀ। ਹੂੰ ਹੂੰ
ਉਹਨੂੰ ਆਪਦੇ ਜਣੇ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਦੀ ਜਿਹੜੀ ਚਰਚਾ ਜ਼ਿਆਦਾ ਹੋ ਗਈ ਕਿ ਉਹਨੂੰ ਇਗਨੋਰ ਕਿਉਂ ਕੀਤਾ ਗਿਆ, ਉਹ ਓਲੰਪੀਅਨਸ ਦੇ ਨਾਲ ਬੈਠਾ।
ਜੀ।
ਫਿਰ ਇਹ ਵੀ ਕਿਹਾ ਗਿਆ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਉਹ ਤਾਂ ਆਪਣੇ ਆਪ ਹੀ ਗਿਆ ਸੀ, ਕਿਸੇ ਨੇ ਨਹੀਂ ਕਿਹਾ। ਉਹ ਕਹਿੰਦਾ ਮੈਂ ਖਿਡਾਰੀਆਂ 'ਚ ਬੈਠਣਾ ਤੇ ਖਿਡਾਰੀਆਂ 'ਚ ਬਹਿ ਗਿਆ। ਜਿਹੜਾ ਉੱਥੇ ਉਹਨਾਂ ਨੇ ਭਾਸ਼ਣ ਦਿੱਤਾ, ਉਸ ਭਾਸ਼ਣ ਦੇ ਵਿੱਚ ਪ੍ਰਧਾਨ ਮੰਤਰੀ ਨੇ ਇਸ ਗੱਲ ਤੇ ਜ਼ੋਰ ਦਿੱਤਾ ਸੀ ਕਿ ਇੱਕ ਨੇਸ਼ਨ ਤੇ ਇੱਕ ਚੋਣ ਹੋਣੀ ਚਾਹੀਦੀ ਹੈ।
ਹੂੰ
ਇਹ ਆਪਾਂ ਨੂੰ ਪਤਾ ਹੈ ਕਿ ਪਿਛਲੀ ਟੈਨਿਓਰ ਦੇ ਦੌਰਾਨ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਇੱਕੋ ਟਾਈਮ ਦੇ ਉੱਤੇ ਸਾਰੀਆਂ ਚੋਣਾਂ ਕਰਵਾਈਆਂ ਜਾਣ, ਮਿਊਨਿਸਪਲ ਕਮੇਟੀਆਂ ਤੋਂ ਲੈ ਕੇ ਪੰਚਾਇਤਾਂ ਤੋਂ ਲੈ ਕੇ ਪਾਰਲੀਮੈਂਟ ਤੱਕ ਦੀਆਂ।
ਜੀ।
ਉਹਨਾਂ ਨੇ ਕਿਹਾ ਸੀ ਪੈਸੇ ਬਾਹਲੇ ਲੱਗਦੇ ਆ, ਬਿਲਕੁਲ ਠੀਕ ਹੈ, ਪੈਸੇ ਜ਼ਿਆਦਾ ਲੱਗਦੇ ਆ, ਜੇ ਵਾਰ-ਵਾਰ ਇਲੈਕਸ਼ਨ ਹੋਊਗੀ ਤਾਂ ਜ਼ਿਆਦਾ ਧਨ ਬਰਬਾਦ ਹੁੰਦਾ ਹੈ।
ਹੂੰ ਹੂੰ
ਔਰ 1967 ਤੋਂ ਪਹਿਲਾਂ ਆਪਾਂ ਨੂੰ ਪਤਾ ਹੈ ਇੱਕੇ ਦਿਨ ਹੀ ਪਾਰਲੀਮੈਂਟ ਦੀਆਂ ਤੇ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਹੁੰਦੀਆਂ ਸੀ, ਲੇਕਿਨ 1967 ਦੇ ਵਿੱਚ ਜਦੋਂ ਉਹ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਵਿਰੋਧੀ ਧਿਰਾਂ ਆ ਗਈਆਂ ਔਰ ਵਿਰੋਧੀ ਧਿਰਾਂ ਦੀਆਂ ਆਪਣੀਆਂ ਸਰਕਾਰਾਂ ਬਣ ਗਈਆਂ, ਬਾਅਦ ਦੇ ਵਿੱਚੋਂ ਸਰਕਾਰਾਂ ਸਮੇਂ ਤੋਂ ਪਹਿਲਾਂ ਤੋੜਤੀਆਂ ਤੇ ਉਹਦੇ ਨਾਲ ਇੱਕ ਵਿਗਾੜ ਪੈਦਾ ਹੋ ਗਿਆ।
ਜੀ। ਜੀ। ਹੂੰ ਹੂੰ
ਹੁਣ ਚੋਣ ਕਿਤੇ ਨਾ ਕਿਤੇ ਹੁੰਦੀ ਰਹਿੰਦੀ ਹੈ, ਕਿਸੇ ਨਾ ਕਿਸੇ ਰੂਪ 'ਚ ਹੁੰਦੀ ਰਹਿੰਦੀ ਹੈ। ਉੱਥੇ ਉਹਨਾਂ ਨੇ ਆਪੋਜੀਸ਼ਨ ਨੂੰ ਵੀ ਅਪੀਲ ਕੀਤੀ ਸੀ ਵੀ ਤੁਸੀਂ ਵੀ ਸਹਿਯੋਗ ਦਿਓ, ਆਪਾਂ ਜਿਹੜਾ ਹੈਗਾ ਥੋੜਾ ਬਚ ਕੇ ਚੱਲੀਏ, ਆਪਣਾ ਨੁਕਸਾਨ ਜ਼ਿਆਦਾ ਨਾ ਹੋਵੇ, ਆਰਥਿਕ ਨੁਕਸਾਨ, ਤੇ ਆਪਾਂ ਇੱਕੇ ਦਿਨ ਹੀ ਸਾਰੀਆਂ ਚੋਣਾਂ ਕਰੀਏ। ਇਹ 15 ਅਗਸਤ ਨੂੰ ਕਹਿੰਦੇ ਹੈ।
ਹੂੰ ਹੂੰ
16 ਅਗਸਤ ਨੂੰ ਭਾਰਤ ਦਾ ਚੋਣ ਕਮਿਸ਼ਨ ਐਲਾਨ ਕਰਦਾ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜੀ ਦੇਸ਼ ਦੇ ਵਿੱਚ ਅਸੀਂ ਚੋਣਾਂ ਕਰਾਵਾਂਗੇ। ਦੇਸ਼ ਦੇ ਵਿੱਚ ਇਸ ਵੇਲੇ ਜਿਹੜੀਆਂ ਚੋਣਾਂ ਹੋਣ ਵਾਲੀਆਂ ਜੀ, ਉਹ 4 ਰਾਜਾਂ ਦੇ ਵਿੱਚ ਚੋਣਾਂ ਹੋ ਸਕਦੀਆਂ।
ਹੂੰ
ਜੰਮੂ ਕਸ਼ਮੀਰ ਵਾਸਤੇ ਸੁਪਰੀਮ ਕੋਰਟ ਦਾ ਹੁਕਮ ਸੀ ਕਿ 30 ਸਤੰਬਰ ਤੱਕ ਚੋਣਾਂ ਕਰਵਾਓ, ਉਹ ਹੁਕਮ ਲਾਗੂ ਕਰਨਾ ਹੀ ਸੀ।
ਜੀ।
ਨਵੰਬਰ ਮਹੀਨੇ ਦੇ ਵਿੱਚ ਮਿਆਦ ਖਤਮ ਹੋ ਰਹੀ ਹੈ ਕੁਝ ਸਟੇਟਾਂ ਦੀ, ਜਿਹਦੇ ਵਿੱਚ ਝਾਰਖੰਡ ਵੀ ਹੈ ਔਰ ਮਹਾਰਾਸ਼ਟਰ ਵੀ ਹੈ, ਹਰਿਆਣੇ ਦੀ ਵੀ ਜਿਹੜੀ ਹੈ ਚੋਣ ਸਿਰ ਤੇ ਸੀ।
ਜੀ।
ਲੇਕਿਨ ਦੋ ਸਟੇਟਾਂ ਦਾ ਐਲਾਨ ਕੀਤਾ, ਜੰਮੂ ਕਸ਼ਮੀਰ ਦਾ ਤੇ ਹਰਿਆਣੇ ਦਾ।
ਜੀ।